ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਟਾਈਮ ਅਸੀਂ ਮੌਜੂਦ ਹਾਂ ਸ੍ਰੀ chamkaur sahib ਵਿਖੇ, ਸ੍ਰੀ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ। ਤੁਸੀਂ ਪਿੱਛੇ ਵੇਖ ਸਕਦੇ ਹੋ ਤੇ ਸਾਰੇ ਪੰਜਾਬ ਵਿੱਚੋਂ ਸੰਗਤ ਪਹੁੰਚੀ ਆ ਹੁਮ ਹਮਾ ਕੇ ਸ਼ਹੀਦੀ ਦਿਹਾੜੇ ਦੇ ਮੌਕੇ ਉੱਤੇ। ਤੇ ਅੱਜ ਵੱਡੇ ਸਾਹਿਬਜ਼ਾਦੇ ਦੇ ਸਥਾਨ ਤੇ ਪਹੁੰਚੇ ਆ। ਸਾਹਿਬਜ਼ਾਦਾ ਅਜੀਤ ਸਿੰਘ ਦੀ, ਸਾਹਿਬਜ਼ਾਦਾ ਜੁਝਾਰ ਸਿੰਘ ਦੀ ਇੱਥੇ ਸ਼ਹੀਦੀ ਪ੍ਰਾਪਤ ਹੋਈ ਸੀ ਉਹਨਾਂ ਨੂੰ। ਤੇ ਇਸ ਜਗ੍ਹਾ ਦੇ ਉੱਤੇ, ਇਸ ਗੜ੍ਹੀ ਉੱਤੇ 10 ਲੱਖ ਦਾ ਘੇਰਾ ਪਿਆ ਸੀ। ਤੇ ਆਪਾਂ ਸੰਗਤ ਨਾਲ ਕਰਦੇ ਹਾਂ ਗੱਲਬਾਤ ਤੇ ਜਰੂਰ ਸਾਰੀ ਸੰਗਤ ਨਾਲ ਪੁੱਛਾਂਗੇ ਵੀ ਕਿਵੇਂ ਦਾ ਲੱਗ ਰਿਹਾ, ਇੰਨੀ ਸੰਗਤ ਇੱਥੇ ਪਹੁੰਚੀ ਆ ਸਾਰੇ chamkaur sahib ਵਿਖੇ। ਤੇ ਕਰਦੇ ਹਾਂ ਗੱਲਬਾਤ। ਤੋਂ ਠੀਕ ਹੈ, ਤੇ ਅੱਜ ਤੁਸੀਂ ਸ੍ਰੀ chamkaur sahib ਪਹੁੰਚੇ ਜਿੱਥੇ ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ, ਕਿਵੇਂ ਦਾ ਲੱਗ ਰਿਹਾ, ਇੰਨੀ ਸੰਗਤ ਆਈ ਹੈ, ਇਕੱਠੀ ਹੋਈ?
ਹਾਂਜੀ। ਠੀਕ ਲੱਗ ਰਿਹਾ ਜੀ, ਸੰਗਤ ਆ ਕੇ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ ਜੀ। 40 ਸਿੰਘ ਸ਼ਹੀਦਾਂ ਨੂੰ, ਗੁਰੂ ਗੋਬਿੰਦ ਸਿੰਘ ਜੀ ਦੀ ਸਰਬੰਸ ਦੀ ਸ਼ਹਾਦਤਾਂ ਨੂੰ ਯਾਦ ਕਰ ਰਹੀ ਹੈ ਜੀ ਸੰਗਤ। ਉਹ ਚੀਜ਼ ਦੇਖ ਕੇ ਸਾਨੂੰ ਖੁਸ਼ੀ ਹੋ ਰਹੀ ਹੈ ਜੀ। ਸੰਗਤਾਂ ਨੇ ਲੰਗਰ ਲਾਇਆ ਜੀ, ਵੱਧ ਚੜ੍ਹ ਕੇ ਸੰਗਤਾਂ ਹਿੱਸਾ ਕਰ ਰਹੀਆਂ ਹੈ ਜੀ। ਹੋਰ ਗੁਰਮਤਿ ਦੇ ਪੇਪਰ ਲਏ ਜਾ ਰਹੇ ਹੈ ਜੀ।
ਗੁਰਮਤਿ ਦੇ ਪੇਪਰ ਵੀ ਹੋ ਰਹੇ ਨੇ?
ਹਾਂਜੀ, ਹੋ ਰਹੇ ਹੈ ਜੀ, ਅੰਦਰ ਗੁਰਮਤਿ ਦੇ ਪੇਪਰ ਵੀ ਹੋ ਰਹੇ ਹੈ ਜੀ।
ਅੰਦਰ ਅੰਦਰ?
ਹਾਂਜੀ, ਅੰਦਰ ਹੋ ਰਿਹਾ ਜੀ। ਉਹਦੇ ਨਾਲ ਜੀ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ ਜੀ।
ਕਿਤੇ ਨਾ ਕਿਤੇ ਵੱਡਾ ਉਪਰਾਲਾ ਇਹਨੂੰ ਦੇਖਦੇ ਹੋ ਕਿ ਹਾਂ ਕਿ ਲੰਗਰਾਂ ਦੇ ਨਾਲ ਨਾਲ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਹੁਣ?
ਹਾਂਜੀ, ਦੇਣਾ ਚਾਹੀਦਾ ਜੀ ਸੰਗਤ ਨੂੰ ਧਿਆਨ, ਇਤਿਹਾਸ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ। ਨਹੀਂ, ਕਈ ਸੰਗਤਾਂ ਉਰੇ ਘੁੰਮਣ ਫਿਰਨ ਆਉਂਦੀ ਹੈ, ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਇਤਿਹਾਸ ਬਾਰੇ। ਸਭ ਨੂੰ ਇਤਿਹਾਸ ਬਾਰੇ ਜਾਣਕਾਰੀ ਕਰਵਾਉਣੀ ਚਾਹੀਦੀ ਹੈ ਜੀ। ਬਾਕੀ ਤੁਸੀਂ
ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜਿੱਦਾਂ ਜੀ ਮੇਰੇ ਨਾਲ ਦੇ ਵੀ ਯੂਥ ਦੇ ਜਿੱਦਾਂ ਹੈਗੇ ਆ ਜੀ ਨਾਲ ਦੇ, ਉਹਨਾਂ ਨੂੰ ਸਾਰਿਆਂ ਨੂੰ ਇਹੀ ਹੈ ਕਿ ਆਪਣੇ ਇਤਿਹਾਸ ਨਾਲ ਵੀ ਜੁੜਨਾ ਚਾਹੀਦਾ ਹੈ ਜੀ। ਗੁਰੂ ਘਰਾਂ 'ਚ ਜਾ ਕੇ ਕਥਾ ਵੀ ਸੁਣਨੀ ਚਾਹੀਦੀ ਹੈ ਜੀ, ਜਿਹਦੇ ਕਰਕੇ ਸਾਨੂੰ ਇਤਿਹਾਸ ਬਾਰੇ ਪਤਾ ਲੱਗੇ। ਬਾਕੀ ਤੁਸੀਂ ਆਪਣੇ ਚੈਨਲ ਦੇ ਰਾਹੀਂ ਸੰਗਤਾਂ ਨੂੰ ਇਤਿਹਾਸ ਦੀ ਜਾਣਕਾਰੀ ਦਿਓ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਵੀਰ ਜੀ ਆਪਾਂ?
ਅਸੀਂ ਬੰਨ ਮਾਜਰਾ ਜੀ, ਕੁਰਾਲੀ ਕੋਲ ਪਿੰਡ ਸਾਡਾ।
ਠੀਕ ਹੈ, ਮਾਲਵੇ ਦੇ ਵਿੱਚ?
ਮਾਲਵੇ ਚ, ਹਾਂਜੀ।
ਠੀਕ ਹੈ, ਤੇ ਅੱਜ chamkaur sahib ਵਿਖੇ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੁਮ ਹਮਾ ਕੇ ਸ਼ਹੀਦੀ ਦਿਹਾੜੇ ਦੇ ਮੌਕੇ, ਕਿਵੇਂ ਦਾ ਲੱਗ ਰਿਹਾ?
ਉਰੇ ਆਉਨੇ ਆ ਜੀ, ਆਪਣਾ ਸਜਦਾ ਕਰਨ ਆਉਨੇ ਆ ਜੀ ਸ਼ਹੀਦਾਂ ਨੂੰ। ਵਾਹਿਗੁਰੂ ਹਰੇਕ ਸਾਲ ਆਉਨੇ ਆ ਜੀ ਆਪਣੇ ਸ਼ਹੀਦਾਂ ਦੀ।
ਹਰ ਸਾਲ ਆਉਂਦੇ?
ਹਾਂਜੀ, ਸ਼ਹੀਦਾਂ ਦੀ ਯਾਦਗਾਰ ਮਨਾਉਣ ਆਉਂਦੇ, ਨਤਮਸਤਕ ਹੋਣ ਆਉਂਦੇ ਆ ਜੀ।
ਠੀਕ ਹੈ, ਇਸ ਗੜ੍ਹੀ ਨੂੰ ਕਹਿੰਦੇ 10 ਲੱਖ ਦਾ ਘੇਰਾ ਪਿਆ ਸੀ ਤੇ ਅੱਜ ਇਸ ਗੜ੍ਹੀ ਦੇ ਲਾਗੇ ਛਾਗੇ ਮੇਰੇ ਹਿਸਾਬ ਨਾਲ 10 ਲੱਖ ਤੋਂ ਉੱਪਰ ਸੰਗਤ ਹੋ ਗਈ, ਕਿਵੇਂ ਦਾ ਲੱਗ ਰਿਹਾ?
ਹੋਈ ਬਹੁਤ ਵਧੀਆ ਜੀ, ਆਉਣਾ ਚਾਹੀਦਾ ਸਭ ਨੂੰ, ਆਪਣੇ ਸ਼ਹੀਦਾਂ ਨਾਲੇ ਹੈ ਜੀ ਸਾਰਾ ਕੁਝ। ਸ਼ਹੀਦਾਂ ਨੂੰ ਸਜਦਾ ਕਰਨਾ ਆਉਣਾ ਚਾਹੀਦਾ ਜੀ, ਸਾਰਿਆਂ ਨੂੰ ਆਉਣਾ ਚਾਹੀਦਾ ਜਿਹੜੇ ਵੀ ਹੈ। ਆਉਂਦੇ ਆ ਜੀ, ਪੂਰੇ ਹੁੰਮ ਹੁਮਾ ਕੇ ਆਉਂਦੇ ਆ ਜੀ ਲੋਕ, ਸਜਦਾ ਕਰਦੇ ਜੀ, ਮੱਥਾ ਟੇਕਦੇ ਆ। ਚਲੋ ਵਧੀਆ ਗੱਲ ਹੈ ਜੀ, ਆਉਣਾ ਚਾਹੀਦਾ, ਬੱਚਿਆਂ ਨੂੰ ਗੈਲ ਲੈ ਕੇ ਆਉਣਾ ਚਾਹੀਦਾ, ਦਿਖਾਉਣਾ ਚਾਹੀਦਾ ਜੀ। Fatehgarh sahib ਵੀ ਜਾਣਾ ਚਾਹੀਦਾ ਜੀ ਆਪਣਾ ਬੱਚੇ ਉੱਥੇ।
ਤੇ ਤੁਸੀਂ ਇੱਥੇ ਦਰਸ਼ਨ ਕਰਕੇ ਹੁਣ fatehgarh sahib ਵੀ ਜਾਓਗੇ?
ਹਾਂਜੀ, ਹਰੇਕ ਸਾਲ ਜਾਂਦੇ ਆ ਜੀ, ਸਾਡਾ ਲੰਗਰ ਲਾਇਆ ਵਾ ਹੁੰਦਾ ਜੀ ਪਿੰਡ ਵੱਲੋਂ, ਬੰਨ ਮਾਜਰੇ ਵੱਲੋਂ ਅਸੀਂ ਹਰੇਕ ਸਾਲ ਲੰਗਰ ਲਾਉਂਦੇ ਆ ਜੀ।
ਠੀਕ ਹੈ, ਲੰਗਰ ਕਾਹਦਾ ਲੰਗਰ ਲਾਉਂਦੇ?
ਅਸੀਂ ਪਹਿਲਾਂ ਬ੍ਰੈਡ ਪਕੌੜਿਆਂ ਦਾ ਤੇ ਜੀ ਹੁਣ ਆਪਣਾ ਲੰਗਰ ਲਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਸੰਗਤ ਜੀ?
ਫਤਿਹਪੁਰ ਪਿੰਡ ਤੋਂ ਜੀ।
ਕਿੱਥੋਂ?
ਫਤਿਹਪੁਰ ਪਿੰਡ ਹੈ ਜੀ, ਬਲਾਚੌਰ ਪੈਂਦਾ।
ਬਲਾਚੌਰ।
ਹਾਂਜੀ।
ਠੀਕ ਹੈ, ਤੇ ਸ਼੍ਰੀ chamkaur sahib ਵਿਖੇ ਪਹੁੰਚੇ ਹੋ ਤੇ ਸੰਗਤ ਬਹੁਤ ਹੁੰਮ ਹੁਮਾ ਕੇ ਪਹੁੰਚੀ ਹੈ, ਕਿਵੇਂ ਦਾ ਲੱਗ ਰਿਹਾ?
ਦੁੱਖ ਆ ਜੀ ਬਹੁਤ, ਅੱਜ ਦੁੱਖ ਦੀ ਘੜੀ ਹੈ ਜੀ। ਵੈਸੇ ਚਲੋ ਅਸੀਂ ਮੱਥਾ ਟੇਕਣ ਆਏ ਹਾਂ ਜੀ, ਛੋਟੇ ਸਾਹਿਬਜ਼ਾਦਿਆਂ ਦੀ fatehgarh sahib ਵੀ ਜਾ ਰਹੇ ਹਾਂ, ਬਾਕੀ ਅੱਜ ਅਸੀਂ ਉਰੇ ਆਏ ਜੀ chamkaur sahib. ਦੁੱਖ ਆ ਜੀ।
ਕਹਿੰਦੇ ਇਹ ਉਹੀ ਗੜੀ ਆ ਜਿੱਥੇ ਕਿਸੇ ਟਾਈਮ 10 ਲੱਖ ਦਾ ਘੇਰਾ ਪਿਆ ਸੀ, ਤੇ ਕਿਵੇਂ ਦੇਖਦੇ ਸੀ?
ਹਾਂਜੀ, ਇਹ ਗੱਲ ਸਹੀ ਹੈ ਜੀ, ਇਤਿਹਾਸ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਜੀ। ਅੱਜ ਕੱਲ੍ਹ ਦੇ ਬੰਦਿਆਂ ਨੂੰ ਇਤਿਹਾਸ ਨਹੀਂ ਪਤਾ ਜੀ, ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਇਤਿਹਾਸ। ਬਹੁਤ ਮਾੜਾ ਹੋਇਆ ਸੀਗਾ ਜੋ ਵੀ ਹੋਇਆ ਜੀ। ਗੁਰੂ ਸਾਹਿਬ ਨੇ ਆਪਣੇ ਸਾਰੇ ਪਰਿਵਾਰ ਦੀ ਕੁਰਬਾਨੀ ਦੇਤੀ ਜੀ ਇੱਕ ਹਫ਼ਤੇ 'ਚ, ਤੇ ਆਪਾਂ ਉਰੇ ਆਉਂਦੇ ਹਾਂ ਸਿਰਫ ਮਨੋਰੰਜਨ ਕਰਨ ਜੀ। ਕੋਈ ਅੱਜ ਜਿੰਨੇ ਵੀ ਲੋਕ ਆਏ ਆ, ਸਿਰਫ 10% ਲੋਕ ਆਏ ਜੀ ਸ਼ਰਧਾ ਨਾਲ, ਬਾਕੀ 90% ਲੋਕ ਤਾਂ ਸਿਰਫ ਇੰਜੋਇਮੈਂਟ ਕਰਨ ਆਏ ਆ ਜੀ, ਮੇਲਾ ਦੇਖਣ ਆਏ ਆ।
ਲੋਕ ਇਸ ਚੀਜ਼ ਨੂੰ ਮੇਲਾ ਸਮਝ ਲੈਂਦੇ, ਪਰ ਇਹ ਸ਼ਹੀਦੀ ਸਮਾਗਮ ਹੈ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜਾ ਸ਼ਹੀਦੀ ਸਮਾਗਮ ਹੈ, ਇਹਨਾਂ ਲੋਕਾਂ ਨੇ ਇਸ ਨੂੰ ਬਣਾ ਲਿਆ ਇੱਕ ਮੇਲੇ ਦੇ ਤੌਰ ਤੇ ਕਿ ਮੇਲਾ ਹੈਗਾ, ਆਓ ਜਾਓ ਘੁੰਮੋ ਫਿਰੋ, ਪਰ ਇਹ ਘੁੰਮਣ ਵਾਲੀ ਨਹੀਂ ਹੈ। ਦੇਖੋ, ਇਹਨਾਂ ਗੁਰੂਆਂ ਨੇ ਬਹੁਤ ਬੜੀ ਸ਼ਹਾਦਤ ਦਿੱਤੀ ਹੈ। ਸਾਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਹਰ ਸਾਲ ਇੱਥੇ ਇਸੇ ਤਰ੍ਹਾਂ ਲੈ ਕੇ ਆਈਏ ਕਿ ਸਾਨੂੰ ਬੱਚਿਆਂ ਨੂੰ ਸਾਡੇ ਨਾਲ ਅੱਗੇ ਪਤਾ ਲੱਗੇ ਕਿ ਇਹਨਾਂ ਗੁਰੂਆਂ ਨੇ ਸਾਡੇ ਲਈ ਕਿੰਨਾ ਕੁਰਬਾਨੀਆਂ ਦਿੱਤੀਆਂ। ਇਹ ਬਹੁਤ ਜ਼ਰੂਰੀ ਹੈ। ਦੇਖੋ, ਆਪਾਂ ਨੂੰ ਹਰੇਕ ਨੂੰ ਜੁੜਨਾ ਚਾਹੀਦਾ ਕਿ ਉਹਨਾਂ ਨੇ ਬੱਚਿਆਂ ਦੇ ਨਾਲ ਲੈ ਕੇ ਇੱਥੇ ਆ ਕੇ ਉਹਨਾਂ ਨੂੰ ਇਸ
ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਆਉਣਾ ਚਾਹੀਦਾ,
ਬਿਲਕੁਲ ਜ਼ਰੂਰ ਆਉਣਾ ਚਾਹੀਦਾ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਤਿਹਾਸ ਕੀ ਚੀਜ਼ ਹੈ ਜੀ।
ਆਪਣੇ ਇਤਿਹਾਸ ਬਾਰੇ।
ਹਾਂਜੀ, ਬਿਲਕੁਲ ਪਤਾ ਲੱਗਣਾ ਚਾਹੀਦਾ। ਪਰ ਅੱਜ ਨੌਜਵਾਨ ਹੈ ਨਸ਼ਿਆਂ ਵਿੱਚ ਹੋ ਕੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ ਕਿ ਉੱਥੇ ਮਤਲਬ ਕੀ ਹੋ ਰਿਹਾ। ਸਿਰਫ ਮੇਲੇ ਦੇ ਤੌਰ ਤੇ ਆ ਰਹੇ, ਬੁਲਟਾਂ ਦੇ ਪਟਾਕੇ ਆ, ਟਰੈਕਟਰਾਂ ਦੇ ਬੜੇ ਬੜੇ ਡੀਜੇ ਲਾ ਕੇ ਟਰੈਕਟਰ, ਉਹ ਕੋਈ ਮਤਲਬ ਨਹੀਂ ਹੈ।
ਇਸ ਘੜੀ ਦੇ ਵਿੱਚ ਵੀ ਲੋਕ ਇਦਾਂ ਕਰ ਰਹੇ।
ਬਹੁਤ ਕਰ ਰਹੀ, ਉਹ ਗਲਤ ਹੈ ਜੀ। ਦੇਖੋ, ਇਹ ਸ਼ਹਾਦਤ ਜਿਹੜੀ ਦਿੱਤੀ ਹੈ, ਕੁਰਬਾਨੀ ਦਿੱਤੀ ਹੈ, ਉਹ ਕੋਈ ਨਾ ਦੇ ਸਕਦਾ ਨਾ ਕਿਸੇ ਨੇ ਦੇਣੀ ਅੱਗੇ। ਇਹ ਬਹੁਤ ਬੜੀ ਉਹਨਾਂ ਦੀ ਕੁਰਬਾਨੀ ਹੈ, ਅਸੀਂ ਜ਼ਿੰਦਗੀ 'ਚ ਕਦੇ ਭੁੱਲੇ ਨਹੀਂ ਸਕਦੇ। ਇਸ ਕਰਕੇ ਮਹਾਰਾਜ ਮਹਾਰਾਜ ਅਰਦਾਸ ਹੈ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਨਾਲ ਜੋੜਨ ਕਿ ਜੋ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ। ਤਾਂ ਇਹੀ ਬੇਨਤੀ ਹੈ ਜੀ।
ਨੌਜਵਾਨ ਪੀੜ੍ਹੀ ਆਪਣੇ ਨਾਲ ਖੜੀ ਆ। ਕਿੱਥੋਂ ਆਏ ਵੀਰ ਜੀ?
ਕਹਿਣ ਤੋਂ ਆਏ ਆ ਜੀ, ਆਪਣਾ ਲੁਧਿਆਣੇ ਕੋਲੇ ਪਿੰਡ ਆ।
ਠੀਕ ਹੈ,
ਆਹ ਨਗੋਰਾਂ ਤੋਂ ਆਈ ਜੀ, ਮਿੱਤਰ ਆ ਮੇਰਾ, ਬੱਸ ਚੜ੍ਹ ਕੇ ਆਏ ਆ ਜੀ।
ਠੀਕ। ਬਸ ਕਿੰਨੇ ਜਣੇ ਆਏ?
ਹਾਂਜੀ, ਤੇ ਅਸੀਂ ਦੋਨੇ ਹੀ ਆਏ ਆ ਜੀ ਬਸ, ਹੋਰ ਕੋਈ ਬੰਦ ਹੀ ਨਹੀਂ ਹੈਗੇ। ਜੇ ਕਹਿ ਦਈਏ ਗੁਰਦੁਆਰੇ ਆਣਾ, ਕੋਈ ਨਹੀਂ ਅੱਜ ਦੇ ਟਾਈਮ 'ਚ ਜਾਂਦਾ ਜੀ,
ਅੱਛਾ, ਗੁਰਦੁਆਰੇ ਜਾਣ ਦੇ ਨਾਮ ਤੋਂ ਨਹੀਂ ਜਾਂਦੇ।
ਕੋਈ ਨਹੀਂ ਜਾਂਦਾ ਜੀ।
ਅੱਛਾ, ਤੇ ਤੁਸੀਂ chamkaur sahib ਪਹੁੰਚੇ ਹੋ, ਸ਼ਰਧਾ ਭਾਵਨਾ ਦੇ ਨਾਲ ਪਹੁੰਚੇ?
ਹਾਂਜੀ, ਸ਼ਰਧਾ ਨਾਲ ਪਹੁੰਚੇ ਆ ਜੀ।
ਕਿਉਂਕਿ ਹੁਣੇ ਉਹ ਕਹਿ ਕੇ ਗਏ ਕਿ ਜਿਹੜੇ ਬੱਚੇ ਆਉਂਦੇ ਆ ਜਾਂ ਜਿਹੜੀ ਨਵੀਂ ਮੰਡੀਰ, ਉਹ ਕਹਿੰਦੇ ਵੀ ਉਹ ਮੰਡੀਰ ਆ, ਉਹ ਏਦਾਂ।
ਹਾਂਜੀ, ਜੇ ਹੁਣ ਅਸੀਂ ਕਿਸੇ ਨੂੰ ਕਹਿ ਦਈਏ ਜੀ ਵੀ ਉਹ ਮਾਲ 'ਚ ਜਾਣਾ ਜਾਂ ਫਿਲਮ ਦੇਖਣ ਜਾਣਾ ਜੀ, ਲੋਕ ਜਰੀ ਤਿਆਰ ਹੋ ਜਾਂਦੇ ਆ ਜੀ। ਗੁਰਦੁਆਰੇ ਜਾਣ ਨੂੰ ਕੋਈ ਤਿਆਰ ਨਹੀਂ ਹੁੰਦਾ ਹੈਗਾ।
ਠੀਕ ਆ, ਗੁਰਦੁਆਰੇ ਜਾਣ ਤੋਂ ਤਿਆਰ ਰਹਿੰਦੇ।
ਹਾਂਜੀ, ਜਮਾਂ ਹੀ ਨਹੀਂ।
ਹਾਂ, ਇਸ ਸਥਾਨ ਤੇ ਕਹਿੰਦੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ।
ਹਾਂਜੀ, ਇਸ ਚੀਜ਼ ਨੂੰ ਦੇਖਦੇ ਆ ਜੀ ਬਾ ਹੁਣ ਇਤਿਹਾਸ ਪਤਾ ਲੱਗ ਕੇ ਕਤਲ।
ਕਿਵੇਂ ਦੇਖਦੇ ਇਸ ਚੀਜ਼ ਨੂੰ? ਬਹੁਤ ਸੰਗਤ ਬਹੁਤ ਹਮ ਹਮਾ ਕੇ ਪਹੁੰਚ ਰਹੀ ਸਾਰੇ ਪੰਜਾਬ ਚੋਂ।
ਹਾਂਜੀ, ਇਹ ਤਾਂ ਹੈ ਜੀ, ਇਹ ਤਾਂ ਹੈ ਜੀ,
ਜਿਹੜੀ ਮੰਡੀਰ ਆਉਂਦੀ ਆ ਵੀਰੇ, ਬਹੁਤ ਮਾੜੀ ਗੱਲ ਆ ਤੇ ਆਰੇ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ।
ਮਾੜੀ ਗੱਲ ਹੈ ਜੀ।
ਪਰ ਦੁੱਧ ਬਾਰੇ ਆਓ ਮੱਥਾ ਟੇਕ।
ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆਈ, ਉਰੇ ਐ ਨਹੀਂ ਕਰਨਾ ਚਾਹੀਦਾ।
ਅੱਛਾ, ਹੁੱਲੜਬਾਜ਼ੀ ਕਰਦੇ ਕਈ ਲੋਕ।
ਹਾਂਜੀ,
ਹਾਂਜੀ, ਕਰਦੇ ਜੀ, ਟਰੈਕਟਰ ਟਰਾਲੀਆਂ ਉੱਚੇ ਉੱਚੇ ਟਾਇਰ ਅੱਗੇ ਜਗਾ ਜਗਾ ਲੰਘਦੇ, ਗਲਤ ਗੱਲ ਆ ਜੀ।
ਟਾਇਰ ਪਵਾ ਲੈਂਦੇ, ਲਾ ਦੇ ਆਉਂਦੇ ਆ, ਡਿੱਤ ਲਾ ਦੇ ਨਹੀਂ ਆਉਣਾ ਚਾਹੀਦਾ, ਆਪਦਾ ਆਰਾਮ ਨਾਲ ਆਓ, ਆਰਾਮ ਨਾਲ ਜਾਓ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਸ਼ਰਧਾ ਭਾਵਨਾ ਨਾਲ ਪਹੁੰਚ ਰਹੀ ਆ ਤੇ ਦਰਸ਼ਨ ਮੇਲੇ ਕਰ ਰਹੀ ਆ। ਤੁਹਾਨੂੰ ਹੋਰ ਵੀ ਦਰਸ਼ਨ ਕਰਾਵਾਂਗੇ, ਸੰਗਤ ਦੇ ਨਾਲ ਸਵਾਲ ਜਵਾਬ ਕਰਾਂਗੇ, ਤੇ ਐਂਡ ਤੱਕ ਜਰੂਰ ਵੇਖੋ ਵੀਡੀਓ ਨੂੰ।
ਕਿੱਥੋਂ ਆਏ ਵਾਹਿਗੁਰੂ ਜੀ?
ਰਾਜਪੁਰੇ ਤੋਂ ਭਾਜੀ।
ਰਾਜਪੁਰੇ ਤੋਂ। ਤੇ ਆਪ ਜੀ chamkaur sahib ਵਿਖੇ ਪਹੁੰਚੇ ਹੋ, ਅੱਜ ਸ਼ਹੀਦੀ ਸਮਾਗਮ ਹੋ ਰਿਹਾ ਵੱਡੇ ਸਾਹਿਬਜ਼ਾਦਿਆਂ ਦੇ ਤੇ ਬਹੁਤ ਹੀ ਸੰਗਤ ਪਹੁੰਚੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਕਿੰਨਾ ਉਤਸ਼ਾਹ ਆ ਭਾਜੀ ਸ਼ਹੀਦੀ ਦਿਹਾੜੇ ਦਾ, ਸਾਨੂੰ ਬੜਾ ਉਹ ਹੈ, ਕਿੰਨੀ ਸੰਗਤਾਂ ਠਾਠਾਂ ਮਾਰ ਰਿਹਾ ਜੀ। ਇਹਨਾਂ ਦੀ ਅਸੀਂ ਦੇਣ ਕਦੀ ਅਸੀਂ ਭੁੱਲ ਨਹੀਂ ਸਕਦੇ ਮਹਾਰਾਜ ਜੀ ਦੀ ਭਾਜੀ ਬੱਚਿਆਂ ਦੀ।
ਤੇ ਮੈਂ ਤੁਹਾਨੂੰ ਪੁੱਛਣਾ ਹੁੰਦਾ ਕਿ ਕਿਤੇ ਨਾ ਕਿਤੇ ਸਵਾਲ ਪੈਦਾ ਹੁੰਦੇ ਆ ਕਿ ਇਹਨਾਂ ਸ਼ਹੀਦੀ ਸਮਾਗਮਾਂ ਦੇ ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਲਾਏ ਜਾਂਦੇ ਆ, ਪਰ ਕਿਤੇ ਨਾ ਕਿਤੇ ਕਈ ਪ੍ਰਚਾਰਕ ਕਹਿੰਦੇ ਵੀ ਇਦਾਂ ਨਹੀਂ ਲਾਉਣੇ ਚਾਹੀਦੇ ਲੰਗਰ ਵਗੈਰਾ, ਤੇ ਇਹਨੂੰ ਕਿਦਾਂ ਦੇਖਦੇ ਹੋ?
ਦੇਖੋ ਭਾਜੀ, ਆਪਣੇ ਜੇ ਘਰੇ ਕੋਈ ਉਹੋ ਜਿਹਾ ਆਪਾਂ ਲਾਉਂਦੇ ਆ, ਨਹੀਂ ਲਾਉਂਦੇ। ਦੇਖੋ ਟਰੈਕਟਰਾਂ ਦੇ ਅੱਡੇ ਸਪੀਕਰ ਲਾ ਲਾ ਕੇ ਉਹ ਕਰਦੇ ਨੇ, ਇਹ ਰੋਕਣਾ ਚਾਹੀਦਾ ਜੀ ਇਹ ਗੱਲ।
ਮਤਲਬ ਜਿਹੜੇ ਆ ਕੇ ਉਹ ਹੁੱਲੜਬਾਜ਼ੀ ਕਰ
ਹੁੱਲੜਬਾਜੀ ਕਰਦੇ ਆ ਜੀ, ਉੱਚੀ ਉੱਚੀ ਲਾਉਂਦੇ ਆ। ਦੇਖੋ ਸ਼ਰਧਾ ਹੈ, ਆਰਾਮ ਤੇ ਵਾਹਿਗੁਰੂ ਵਾਹਿਗੁਰੂ ਜਪੋ, ਕਿੰਨੀ ਸੰਗਤ ਆ ਰਹੀ ਹੈ। ਅਸੀਂ ਤਾਂ ਇਹੀ ਉਹ ਕਰ ਰਹੇ ਆ ਜੀ, ਯੂਥ ਨੂੰ ਵੀ ਇਹੀ ਕਹਿ ਰਹੇ ਆ ਬਈ ਇਹੀ ਕਰੋ, ਆਰਾਮ ਤੇ ਆਓ, ਹੁੱਲੜਬਾਜੀ ਨਾ ਕਰੋ, ਸਿੱਖਾਂ ਨੂੰ ਉਹ ਬਣਾਓ ਜੀ ਬਾਈ ਹਾਂ ਵੀ ਵਾਕਈ ਆਪਣੀ ਕੌਮ ਹੈਗੀ ਹੈ। ਹੁੱਲੜਬਾਜੀ।
ਕੀ ਲੱਗਦਾ ਕਿੱਥੋਂ ਕਿੱਥੋਂ ਸੰਗਤ ਆਈ ਹੋਊਗੀ ਸਾਰੇ?
ਭਾਜੀ ਮੈਂ ਕਹਿੰਦਾ ਪੂਰੇ ਵਾਰਡ ਤੋਂ ਹੀ ਆਈ ਵੀ ਆ ਸੰਗਤ, ਪੂਰੇ ਵਾਰਡ ਤੋਂ ਦੇਖ।
ਇਸੇ ਗੜੀ ਨੂੰ ਕਹਿੰਦੇ ਕਿਤੇ 10 ਲੱਖ ਦਾ ਘੇਰਾ ਪਿਆ ਸੀ ਤੇ ਅੱਜ ਮੈਨੂੰ ਲੱਗਦਾ ਕਿ 10 ਲੱਖ ਦੀ ਸੰਗਤ ਇੱਥੇ।
ਹਾਂ ਜੀ ਭਾਜੀ, ਤੋਂ ਵੱਧੇ ਲੱਗ ਰਹੀ ਹੈ, ਜਿਵੇਂ ਸਾਨੂੰ 3 ਘੰਟੇ ਲੱਗੇ ਮੱਥਾ ਟੇਕਣ ਨੂੰ ਭਾਜੀ ਲਾਈਨ 'ਚ, ਸਾਨੂੰ ਵਾਕਈ ਲੱਗ ਰਹੀ ਹੈ। ਹਾਂਜੀ।
ਸੋ ਕੋਸ਼ਿਸ਼ ਕੀਤੀ ਆ ਸੰਗਤ ਨਾਲ ਗੱਲਬਾਤ ਕਰਨ ਦੀ ਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆ ਤੇ ਸੰਗਤ ਨਾਲ ਗੱਲਬਾਤ ਦੇ ਰਾਹੀਂ ਤੁਹਾਨੂੰ ਸਿੱਖ ਇਤਿਹਾਸ ਦੇ ਨਾਲ ਸਵਾਲਾਂ ਜਵਾਬ ਦੇ ਨਾਲ ਤੁਹਾਨੂੰ ਜਾਣੂ ਕਰਾ ਰਹੇ ਆ। ਤੇ ਹੋਰ ਵੀਡੀਓਜ਼ ਵੇਖਣ ਲਈ, ਹੋਰ ਇਤਿਹਾਸਿਕ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।